ਕਰ ਕਿਰਪਾ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨਤੀਆ, ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਕਰ ਕਿਰਪਾ ਮਿਲੋ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਕਿਰਤ ਕਰਮ ਕਰਕੇ ਆਪਾਂ ਵਿਛੜੇ ਹੋਏ ਆ, ਔਰ ਬੜੇ ਕਮਾਲ ਦੀ ਗੱਲ ਹੈ, ਕਰਮਾਂ ਕਰਕੇ ਮਿਲਾਪ ਨਹੀਂ ਹੋਣਾ। ਕਰਮ ਕਰਨੇ ਚਾਹੀਦੇ ਨੇ ਚੰਗੇ, ਸਤ ਸੰਗਤ ਵਿੱਚ ਬਹਿਣਾ ਕਰਮ ਹੈ ਔਰ ਸਰਬ ਸ੍ਰੇਸ਼ਟ ਕਰਮ ਹੈ। ਧਰਮ ਦਾ ਕੋਈ ਵੀ ਕਰਮ ਰੱਬ ਨਾਲ ਮਿਲਾਪ ਨਹੀਂ ਕਰਾ ਸਕਦਾ। ਫਿਰ ਆਪਾਂ ਇਹ ਕਰਮ ਕਰ ਕਿਉਂ ਰਹੇ? ਪਾਤਸ਼ਾਹ ਨੇ ਕਿਹਾ ਕਰਮ ਕਰਕੇ ਰੱਬ ਨਹੀਂ ਮਿਲਦਾ। ਜੇ ਕਰਮ ਕਰਕੇ ਰੱਬ ਮਿਲਦਾ ਹੋਵੇ ਫਿਰ ਕਰਮ ਵੱਡਾ ਹੋ ਜਾਏਗਾ, ਰੱਬ ਛੋਟਾ ਹੋ ਜਾਏਗਾ। ਕਿਉਂਕਿ ਜਿਹਦੀ ਚੀਜ਼ ਨਾਲ ਜਿਹੜੀ ਪ੍ਰਾਪਤੀ ਹੋ ਜਾਏ, ਪ੍ਰਾਪਤ ਕਰਨ ਵਾਲੀ ਚੀਜ਼ ਵੱਡੀ ਹੈ। ਇਸ ਲਈ ਕਰਮ ਕਰਕੇ ਰੱਬ ਨਹੀਂ ਮਿਲੇਗਾ। ਕੋਈ ਕਿੰਨਾ ਵੀ ਕਰਮ ਕਰ ਲੈ, ਜਪ ਤਪ ਪੂਜਾ ਪਾਠ ਸੰਜਮ ਨੇਮ ਵਰਤ ਪੂਜਾ ਜੋ ਮਰਜ਼ੀ ਕਰੇ। ਪਾਤਸ਼ਾਹ ਫਿਰ ਕਰਮ ਕਰਨੇ ਕਿਉਂ ਨੇ? ਕਹਿੰਦੇ ਹਾਂ ਇੱਕ ਫਾਇਦਾ ਹੈ, ਤੂੰ ਕਰਮ ਕਰੇਗਾ ਰੱਬ ਦੇ ਨੇੜੇ ਹੋ ਜਾਏਗਾ ਬਸ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਚੰਗਿਆਈ ਕਰਮ ਨਾਲ ਨੇੜੇ ਹੋ ਜਾਣਾ ਰੱਬ ਦੇ, ਬੁਰਿਆਈ ਕਰਨ ਨਾਲ ਰੱਬ ਤੋਂ ਦੂਰ ਹੋ ਜਾਣਾ। ਚੰਗਿਆਈ ਕਰਨ ਨਾਲ ਰੱਬ ਮਿਲਦਾ ਨਹੀਂ ਹੈ, ਨੇੜੇ ਹੋਈਦਾ। ਮਹਾਰਾਜ ਫਿਰ ਮਿਲਦਾ ਕਿਵੇਂ ਹੈ? ਕਹਿੰਦੇ ਕਿਰਪਾ ਨਾਲ। ਕਿਉਂਕਿ ਜਿਹੜੀ ਕਿਰਪਾ ਹੈ ਨਾ, ਉਹ ਕਿਸੇ ਚੀਜ਼ ਦੀ ਮੁਹਤਾਜ ਨਹੀਂ ਹੈ। ਕਿਸੇ ਕੋਲੋਂ ਦਾਨ ਮੰਗਣਾ ਹੋਵੇ, ਕਿਰਪਾ ਮੰਗਣੀ ਹੋਵੇ, ਤਾਂ ਕਿਸੇ ਚੂਜ਼ਰ ਦਾ, ਕਿਸੇ ਭਿਖਾਰੀ ਦਾ ਦਾਨੀ ਉੱਤੇ ਦਾਅਵਾ ਨਹੀਂ ਹੈ ਕਿ ਮੈਨੂੰ ਚਾਹੀਦਾ ਚਾਹੀਦਾ ਜੀ, ਇੰਨੇ ਪੈਸੇ ਦਿਓ। ਕਿਸੇ ਕਰਮ ਉੱਤੇ ਬੰਦੇ ਦਾ ਦਾਅਵਾ ਹੋ ਸਕਦਾ ਹੈ, ਦਾਨ ਉੱਤੇ, ਕਿਰਪਾ ਉੱਤੇ ਕੋਈ ਦਾਅਵਾ ਨਹੀਂ ਹੈ ਕਿ ਜੀ ਕਿਰਪਾ ਕਰਨੀ ਪੈਣੀ ਤੁਹਾਨੂੰ। ਨਹੀਂ, ਕਿਰਪਾ ਇੱਕ ਦਾਨ ਹੈ, ਉਹਦੀ ਮਰਜ਼ੀ ਹੈ। ਜਦੋਂ ਕਰਮ ਕਰਾਂਗੇ ਉਹਦੇ ਉੱਤੇ ਦਾਅਵਾ ਹੁੰਦਾ ਹੈ ਕਿ ਮੈਂ ਕਰਮ ਕੀਤਾ ਹੈ। ਇਸ ਲਈ ਮਹਾਰਾਜ ਕਹਿੰਦੇ ਕਰਮ ਕਰਕੇ ਰੱਬ ਨਹੀਂ ਮਿਲਦਾ, ਕਿਰਪਾ ਕਰਕੇ ਮਿਲਦਾ। ਜਦੋਂ ਵੀ ਮੰਗਣਾ ਇਹ ਮੰਗੋ, ਮਹਾਰਾਜ ਕਰ ਕਿਰਪਾ ਮੇਲੋ ਰਾਮ, ਤੁਸੀਂ ਕਿਰਪਾ ਕਰਕੇ ਮਿਲੋ। ਕਰਮ ਕਰਕੇ ਵਿਛੜੇ ਹੋਏ ਆ। ਕਿਉਂਕਿ ਜਦੋਂ ਕਿਰਪਾ ਮੰਗਣੀ ਨਾ, ਕਿਰਪਾ ਮੰਗਣ ਵਾਲਾ ਵੀ ਦੀਨ ਹੋ ਕੇ ਮੰਗਦਾ, ਉਹਦਾ ਵੀ ਕੋਈ ਦਾਅਵਾ ਨਹੀਂ ਹੁੰਦਾ ਕਿ ਮੈਨੂੰ ਇਹ ਕਿਰਪਾ ਚਾਹੀਦੀ ਹੈ ਜੀ, ਮੇਰਾ ਹੱਕ ਬਣਦਾ, ਮੇਰਾ ਅਧਿਕਾਰ ਬਣਦਾ। ਇੱਥੇ ਹੱਕ ਨਹੀਂ ਹੈ, ਕੋਈ ਰਾਈਟ ਨਹੀਂ ਹੈ ਤੁਹਾਡਾ ਕਿ ਤੁਹਾਨੂੰ ਗੁਰੂ ਨੇ ਕਿਰਪਾ ਕਰਨੀ ਕਰਨੀ, ਉਹਦੀ ਮਰਜ਼ੀ ਹੈ। ਜਦੋਂ ਦੇਣ ਤੇ ਆਉਂਦਾ ਫਿਰ ਕਰਮ ਕਰਨ ਵਾਲੇ ਪਿੱਛੇ ਰਹਿ ਜਾਂਦੇ ਨੇ, ਜਿਹਦੇ ਉੱਤੇ ਕਿਰਪਾ ਕਰਦਾ ਉਹਦੇ ਥੋੜ੍ਹੇ ਕਰਮਾਂ ਉੱਤੇ ਵੀ ਰੱਬ ਕਿਰਪਾ ਕਰ ਦਿੰਦਾ। ਕੋਈ ਸਰਦਾਰ ਜੀ ਬੜੇ ਦਇਆਵਾਨ ਘਰ ਬਣਾ ਰਹੇ ਸੀ। ਉਹਨੇ ਸਵੇਰ ਤੋਂ ਸ਼ਾਮ ਤੱਕ ਦਿਹਾੜੀਦਾਰ ਲਾਏ ਨੇ, ਉਹ ਸ਼ਾਮਾਂ ਤੱਕ ਮਿਹਨਤ ਕਰਦੇ ਨੇ, ਕੱਪੜੇ ਪਸੀਨੇ ਨਾਲ ਭਿੱਜ ਜਾਂਦੇ ਨੇ, ਮਿੱਟੀ ਨਾਲ ਲਿਬੜ ਜਾਂਦੇ ਨੇ। ਜਦੋਂ ਸ਼ਾਮਾਂ ਦੇ ਛੇ ਵੱਜਦੇ ਨੇ ਨਾ, ਤਾਂ ਕੰਮ ਕਰਨ ਵਾਲੀਆਂ ਸਾਰੀਆਂ ਚੀਜ਼ਾਂ ਸੁੱਟ ਕੇ ਹੱਥ ਮੂੰਹ ਧੋ ਕੇ ਬਾਹਾਂ ਟੰਗ ਲੈਂਦੇ ਨੇ। ਬਾਹਾਂ ਟੰਗ ਕੇ ਕਲਰ ਥੋੜ੍ਹਾ ਜਿਹਾ ਪਿੱਛੇ ਨੂੰ ਸਿੱਟ ਕੇ ਸਰਦਾਰ ਜੀ ਨੂੰ ਕਹਿਣਗੇ, ਸਰਦਾਰ ਜੀ ਲਿਆਓ ਦਿਹਾੜੀ ਦਿਓ ਜੀ। ਆਕੜ ਨਾਲ ਪਤਾ ਕਿਉਂ ਮੰਗ ਰਹੇ ਨੇ? ਉਹਨੇ ਦਿਹਾੜੀ ਲਾਈ ਹੈ ਬਈ, ਉਹਦਾ ਹੱਕ ਬਣਦਾ। ਉਹਨੇ ਸਾਰਾ ਦਿਨ ਦਿਹਾੜੀ ਕੀਤੀ ਹੈ, ਮੰਗ ਨਹੀਂ ਰਿਹਾ ਉਹ, ਕੋਈ ਦਾਨ ਨਹੀਂ ਮੰਗ ਰਿਹਾ। ਉਹ ਕਹਿੰਦਾ ਮੈਂ ਦਿਹਾੜੀ ਲਾਈ ਹੈ, ਸਾਰਾ ਦਿਨ ਮਿਹਨਤ ਕੀਤੀ ਹੈ, ਬਾਹਾਂ ਟੰਗ ਲੈਂਦਾ, ਕਲਰ ਉੱਚਾ ਚੁੱਕ ਲੈਂਦਾ, ਲਿਆਓ ਜੀ ਦਿਹਾੜੀ ਦਿਓ।
ਤੋ ਸਰਦਾਰ ਜੀ ਰੋਜ਼ ਦਿਹਾੜੀ ਦੇ ਦਿੰਦੇ। ਹੁਣ ਦੋ ਚਾਰ ਸੌ ਜੋ ਉਹਦਾ ਦਿਹਾੜੀ ਬਣਦਾ ਉਹ ਦੇ ਦਿੰਦੇ। ਅਗਲੇ ਦਿਨ ਇੱਕ ਘਟਨਾ ਘਟੀ। ਇੱਕ ਬੰਦਾ ਜਦੋਂ ਸ਼ਾਮਾਂ ਨੂੰ ਦਿਹਾੜੀ ਵੰਡਣ ਦਾ ਵਕਤ ਆਇਆ ਨਾ, ਇੱਕ ਗੇਟ ਉੱਤੇ ਆ ਕੇ ਬੰਦਾ ਖਲੋ ਗਿਆ। ਉਹਨੇ ਕਿਹਾ, ਸਰਦਾਰ ਜੀ ਥੋੜ੍ਹੀ ਜਿਹੀ ਮਦਦ ਕਰ ਦਿਓ। ਉਹਨੇ ਕਿਹਾ, ਕਿਉਂ ਬਈ? ਕਹਿੰਦਾ, ਮੈਨੂੰ ਮਦਦ ਦੀ ਲੋੜ ਹੈ, ਦਵਾਈ ਵਾਸਤੇ ਪੈਸੇ ਚਾਹੀਦੇ ਨੇ, ਘਰ ਰੋਟੀ ਪਕਾਉਣ ਲਈ ਆਟਾ ਨਹੀਂ ਹੈ। ਜਦੋਂ ਉਹਨੇ ਆਪਣੀ ਮਜਬੂਰੀਆਂ ਦੱਸਣੀਆਂ ਸ਼ੁਰੂ ਕੀਤੀਆਂ, ਨਾਲੇ ਉਹ ਸਰਦਾਰ ਜੀ ਨੂੰ ਦੱਸ ਰਿਹਾ, ਨਾਲੇ ਉਹਦੀਆਂ ਅੱਖਾਂ ਵਿੱਚ ਵੈਰਾਗ ਹੈ, ਉਹਦੀ ਧੌਣ ਥੋੜ੍ਹੀ ਜਿਹੀ ਝੁਕੀ ਹੋਈ ਹੈ, ਹੱਥ ਜੁੜੇ ਹੋਏ ਨੇ, ਬੁੱਲਾਂ ਵਿੱਚ ਬੜਾ ਤਰਸ ਹੈ, ਕਿਉਂਕਿ ਉਹ ਮੰਗ ਰਿਹਾ। ਸਰਦਾਰ ਜੀ ਨੂੰ ਤਰਸ ਆ ਗਿਆ। ਉਹਨੇ ਕਿਹਾ, ਕਿੰਨੇ ਪੈਸੇ ਚਾਹੀਦੇ ਨੇ? ਕਹਿੰਦਾ ਜੀ ਦਵਾਈ ਵਾਸਤੇ ਦੇ ਦਿਓ, ਆਟੇ ਵਾਸਤੇ ਮੈਂ ਕਿਤੇ ਹੋਰੋਂ ਲੈ ਲਾਂਗਾ। ਚਾਹੀਦਾ ਤੇ ਮੈਨੂੰ ਪੰਦਰਾਂ ਸੌ ਸੀ, ਤੁਸੀਂ ਹਜ਼ਾਰ ਰੁਪਈਆ ਦੇ ਦਿਓ। ਹੁਣ ਉਹ ਦਿਹਾੜੀਦਾਰ ਵੇਖ ਰਹੇ ਨੇ। ਸਰਦਾਰ ਜੀ ਨੇ ਪਤਾ ਕੀ ਕੀਤਾ, ਦੋ ਹਜ਼ਾਰ ਰੁਪਈਆ ਜੇਬ ਚੋਂ ਕੱਢਿਆ, ਉਹਨੂੰ ਦੋ ਹਜ਼ਾਰ ਦੇ ਦਿੱਤਾ। ਲੈ ਆਟੇ ਦੇ ਵੀ ਪੈਸੇ, ਦਵਾਈ ਦੇ ਵੀ ਪੈਸੇ, ਆਹ ਲੈ ਪੰਜ ਸੌ ਹੋਰ। ਦੋ ਹਜ਼ਾਰ ਰੁਪਈਆ ਦੇ ਕੇ ਕਿਹਾ, ਹੁਣ ਹੋਰ ਨਾ ਕਿਸੇ ਕੋਲ ਮੰਗੀ, ਠੀਕ ਹੈ ਤੇਰਾ ਸਰ ਜਾਏਗਾ। ਉਹ ਕਹਿੰਦਾ ਜੀ ਬਹੁਤ ਮਿਹਰਬਾਨੀ ਹੈ, ਤਾਂ ਵੱਧ ਹੋ ਗਿਆ। ਤਾਂ ਜਿਹੜਾ ਦਿਹਾੜੀਦਾਰ ਸੀ ਉਹਨੇ ਕਿਹਾ, ਸਰਦਾਰ ਜੀ ਚੰਗੇ ਬੰਦੇ ਹੋ, ਅਸੀਂ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰੀਦੀ ਹੈ, ਕੱਪੜੇ ਪਸੀਨੇ ਨਾਲ ਭਿੱਜ ਜਾਂਦੇ ਨੇ, ਮਸਾਂ ਚਾਰ ਸੌ ਬਣਦਾ, ਤੁਸੀਂ ਪੰਜ ਦਿਹਾੜੀਆਂ ਦੇ ਪੈਸੇ ਇੱਕ ਮਿੰਟ ਵਿੱਚ ਉਹਨੂੰ ਦੇ ਦਿੱਤੇ ਦੋ ਹਜ਼ਾਰ ਰੁਪਈਆ, ਉਹਨੇ ਕੀਤਾ ਕੁਝ ਨਹੀਂ। ਤੇ ਸਰਦਾਰ ਜੀ ਨੇ ਪਤਾ ਕੀ ਕਿਹਾ? ਕਹਿੰਦੇ ਭਾਈ ਉਹ ਕੁਝ ਕਰਨ ਜੋਗਾ ਨਹੀਂ ਸੀ। ਕਹਿੰਦੇ ਸਾਨੂੰ ਤੁਸੀਂ ਇੱਕ ਰੁਪਈਆ ਵੀ ਨਹੀਂ ਵੱਧ ਦਿੰਦੇ, ਸਾਨੂੰ ਤੁਸੀਂ ਰੁਪਈਆ ਵੀ ਵੱਧ ਨਹੀਂ ਦਿੰਦੇ, ਪੂਰੀ ਦਿਹਾੜੀ ਦਿੰਦੇ। ਸਰਦਾਰ ਜੀ ਨੇ ਬੜੇ ਪਿਆਰ ਨਾਲ ਕਿਹਾ, ਕਹਿੰਦੇ ਭਾਈ ਤੁਸੀਂ ਹੱਕ ਮੰਗਦੇ ਹੋ, ਤੁਸੀਂ ਅਧਿਕਾਰ ਨਾਲ ਮੰਗਦੇ ਹੋ, ਤੁਸੀਂ ਦਿਹਾੜੀ ਲਾਈ ਹੈ, ਉਹ ਬੰਦੇ ਨੇ ਦਿਹਾੜੀ ਨਹੀਂ ਲਾਈ, ਉਹ ਸਿਰਫ ਮੰਗਣ ਤੇ ਡਿਪੈਂਡ ਹੈ। ਤੁਹਾਨੂੰ ਦਿਹਾੜੀ ਦਾ ਮਾਣ ਹੈ, ਮੰਗਦੇ ਤੁਸੀਂ ਵੀ ਹੋ ਮੇਰੇ ਕੋਲੋਂ ਪੈਸੇ, ਪਰ ਤੁਸੀਂ ਦਿਹਾੜੀ ਲਾ ਕੇ ਮੰਗ ਰਹੇ ਹੋ। ਤੁਹਾਡੇ ਮੰਗਣ ਵਿੱਚ ਤੇ ਉਹਦੇ ਮੰਗਣ ਵਿੱਚ ਬਹੁਤ ਵੱਡਾ ਫਰਕ ਹੈ। ਤੁਸੀਂ ਦਿਹਾੜੀ ਲਾਈ ਹੋਈ ਹੈ, ਉਹਨੇ ਦਿਹਾੜੀ ਨਹੀਂ ਲਾਈ। ਤੁਹਾਨੂੰ ਪਤਾ ਹੈ ਉਹਦੀ ਧੌਣ ਝੁਕੀ ਹੋਈ ਸੀ, ਉਹਦੇ ਹੱਥ ਜੁੜੇ ਹੋਏ ਸਨ, ਉਹਦੇ ਬੁੱਲਾਂ ਵਿੱਚ ਤਰਸ ਸੀ। ਤੁਸੀਂ ਬਾਹਾਂ ਟੰਗ ਕੇ ਮੰਗਦੇ ਹੋ, ਇਸ ਲਈ ਤੁਹਾਨੂੰ ਉਨਾ ਹੀ ਮਿਲਦਾ ਹੈ। ਉਹ ਬੰਦੇ ਨੇ ਮੰਗਣ ਵਿੱਚ ਦੀਨਤਾ ਸੀ, ਧੌਣ ਝੁਕੀ ਹੋਈ ਸੀ, ਬੁੱਲਾਂ ਵਿੱਚ ਦਇਆ ਤਰਸ ਭਰਿਆ ਸੀ, ਇਸ ਲਈ ਉਹਨੂੰ ਇੰਨਾ ਕੁਝ ਦਿੱਤਾ। ਕਹਿਣ ਤੋਂ ਭਾਵ ਇਹ ਹੈ, ਜੇ ਕੋਈ ਪੂਜਾ ਪਾਠ ਨੇਮ ਕਰਕੇ ਮੰਗੇ ਨਾ ਜੀ ਮੈਨੂੰ ਇਹ ਦਿਓ ਮੇਰਾ ਬਣਦਾ, ਤਾਂ ਫਿਰ ਰੱਬ ਉਨਾ ਕੁ ਹੀ ਦਿੰਦਾ। ਇਹਦਾ ਭਾਵ ਅਰਥ ਇਹ ਨਹੀਂ ਕਿ ਆਪਾਂ ਦਿਹਾੜੀ ਨਹੀਂ ਲਾਉਣੀ।
ਲਾਹਾ ਖੱਟਿਓ ਦਿਹਾੜੀ ਦਾ ਅਰਥ ਹੀ ਇਹ ਹੈ, ਆਪਾਂ ਨਾਮ ਜਪਣਾ, ਸੇਵਾ ਕਰਨੀ, ਸਿਮਰਨ ਕਰਨਾ, ਪਰ ਜੇ ਚਾਹੁੰਦੇ ਹੋ ਕਰਮ ਤੋਂ ਵੱਧ ਮਿਲੇ ਫਿਰ ਕਿਰਪਾ ਮੰਗਣੀ ਪਏਗੀ। ਜਪ ਤਪ ਪੂਜਾ ਪਾਠ ਕਰਕੇ ਵੀ ਕਹਿਣਾ ਮਹਾਰਾਜ ਕਿਰਪਾ ਕਰੋ, ਸਾਡਾ ਦਾਅਵਾ ਨਹੀਂ ਹੈ। ਫਿਰ ਗੁਰੂ ਉਹ ਕੋਈ ਦਿੰਦਾ ਜਿਹੜਾ ਦਿਹਾੜੀ ਨਾਲ ਵੀ ਨਹੀਂ ਮਿਲਦਾ, ਜਿਹੜਾ ਕਰਮ ਕੀਤਿਆਂ ਵੀ ਨਹੀਂ ਮਿਲਦਾ। ਕਿਰਪਾ ਵਿੱਚ ਉਹ ਕੁਝ ਮਿਲ ਜਾਂਦਾ ਜੋ ਕਰਮ ਕੀਤਿਆਂ ਨਹੀਂ ਮਿਲਦਾ। ਇਸ ਲਈ ਮਹਾਰਾਜ ਕਹਿੰਦੇ ਜਦੋਂ ਵੀ ਮੰਗਣਾ ਕਿਰਪਾ ਮੰਗੋ, ਅਰਦਾਸ ਕਰਕੇ ਕਹੋ ਕਿਰਪਾ ਕਰੋ ਦੀਨ ਕੇ ਦਾਤੇ। ਪੜੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਹਾਰਾਜ ਗੁਣ ਤੇ ਔਗਣ ਨਾ ਵੇਖਿਓ, ਕਿਰਪਾ ਕਰੋ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। waheguru ਮਾਟੀ ਦਾ ਕੀ ਧੋਣਾ ਸਤਿਗੁਰੂ, ਉਹ ਨਹੀਂ ਕਦੇ ਸ਼ੁੱਧ ਹੋ ਸਕਦੀ। ਇਸ ਲਈ ਸਾਡੇ ਕਰਮ ਨਾ ਵਿਚਾਰੋ, ਕਿਰਪਾ ਕਰੋ ਸਾਡੇ ਤੇ। ਜਦੋਂ ਕਿਰਪਾ ਮੰਗੀ ਜਾਂਦੀ ਹੈ ਉਦੋਂ ਬਹੁਤ ਕੁਝ ਮਿਲਦਾ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਹੁਤ ਥੋੜ੍ਹਾ ਸਮਾਂ ਗੁਰਤੱਕ ਗੱਦੀ ਤੇ ਰਹੇ, ਸੱਤ ਕੁ ਸਾਲ। ਇਤਿਹਾਸ ਕਹਿੰਦਾ ਪੂਰੀ ਸ੍ਰੀ amritsar ਸਾਹਿਬ ਦੀ ਨਗਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਸਾਈ। ਤਾਈਓ ਉਹਦਾ ਪਹਿਲਾ ਨਾਮ ਰੱਖਿਆ ਰਾਮਦਾਸਪੁਰ, ਚੱਕ ਰਾਮਦਾਸ। ਗੁਰੂ ਰਾਮਦਾਸ ਮਹਾਰਾਜ ਦੇ ਨਾਮ ਤੇ ਵਸੀ। ਬਾਅਦ ਵਿੱਚ ਉਹਦਾ ਨਾਮ ਸ੍ਰੀ amritsar ਸਾਹਿਬ ਪੈ ਗਿਆ। ਤਾਈਓ ਮਹਾਰਾਜ ਨੇ ਬਾਣੀ ਅੰਦਰ ਕਿਹਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਏ ਨਹਾਈਐ ਰਾਮਦਾਸ ਸਰ। ਸੱਤ ਕੁ ਸਾਲ ਮਹਾਰਾਜ ਗੁਰਤੱਕ ਗੱਦੀ ਤੇ ਰਹੇ। ਕੰਮ ਬਹੁਤ ਸੀ, ਨਗਰ ਵਸਾਉਣ ਵਾਲਾ ਸੀ। ਇੱਕ ਦਿਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਕੰਮ ਬਹੁਤ ਜ਼ਿਆਦਾ ਹੈ, ਬੰਦੇ ਘੱਟ ਨੇ, ਦਿਹਾੜੀ ਉੱਤੇ ਬੰਦੇ ਲਾ ਲਓ। ਕੰਮ ਬਹੁਤ ਜ਼ਿਆਦਾ ਹੈ, ਸੇਵਾਦਾਰ ਘੱਟ ਨੇ, ਬੰਦੇ ਦਿਹਾੜੀ ਉੱਤੇ ਲਾ ਲਓ। ਮਹਾਰਾਜ ਸੱਤ ਵਚਨ। ਆਵਾਜ਼ ਦੇ ਦਿੱਤੀ ਗਈ ਪੂਰੇ ਨਗਰ ਦੇ ਬਾਹਰ-ਬਾਹਰ, ਭਾਈ ਦਿਹਾੜੀ ਉੱਤੇ ਵੀ ਜੇ ਕਿਸੇ ਨੇ ਲੱਗਣਾ ਤਾਂ ਕੰਮ ਬਹੁਤ ਹੈ। ਦਿਹਾੜੀਦਾਰ ਵੀ ਆ ਗਏ, ਸੇਵਾ ਵਾਲੇ ਦੋ ਘੰਟੇ, ਕੋਈ ਚਾਰ ਘੰਟੇ, ਜਿੰਨਾ ਕਿਸੇ ਕੋਲ ਵਕਤ ਹੁੰਦਾ, ਗ੍ਰਸਤੀ ਸਿੱਖ ਹੈ ਉਹ ਸੇਵਾ ਕਰਦੇ ਨੇ, ਬਾਕੀ ਸਾਰਾ ਦਿਨ ਦਿਹਾੜੀ ਚੱਲਦੀ। ਇੱਕ ਮੁਸਲਮਾਨ ਦਿਹਾੜੀ ਤੇ ਲੱਗ ਗਿਆ, ਗੱਡਾ ਖੋਤੀ ਦਾ ਕੰਮ ਕਰਦਾ, ਗੱਡੇ ਉੱਤੇ ਇੱਟਾਂ ਢੋਣੀਆਂ, ਗਾਰਾ ਢੋਣਾ, ਕੰਮ ਕਰਨਾ। ਉਹਨੇ ਦਿਹਾੜੀ ਲਾਉਣੀ, ਸ਼ਾਮ ਨੂੰ ਪੈਸੇ ਲੈਣੇ। ਮੁਸਲਮਾਨ ਸੀ।
ਉਹ ਨੂਰਾ ਮੁਸਲਮਾਨ ਦਿਹਾੜੀ ਲਾਉਂਦਾ ਰਿਹਾ ਤੇ ਰੋਜ਼ ਵੇਖਦਾ ਰਿਹਾ, ਮੈਂ ਰੋਜ਼ ਸ਼ਾਮਾਂ ਨੂੰ ਪੈਸੇ ਲੈ ਕੇ ਜਾਂਦਾ, ਮੇਰੇ ਘਰ ਦਾ ਨਾ ਦਲਿੱਦਰ ਮੁੱਕਿਆ, ਨਾ ਗਰੀਬੀ ਮੁੱਕੀ, ਨਾ ਕੱਲ ਕਲੇਸ਼ ਮੁੱਕਿਆ। ਆਹ ਜਿਹੜੇ ਸਿੱਖ ਮੁਫਤ ਵਿੱਚ ਦੋ ਦੋ ਚਾਰ ਚਾਰ ਘੰਟੇ ਕੰਮ ਕਰਦੇ, ਇਹ ਬੜੇ ਖੁਸ਼ ਰਹਿੰਦੇ ਨੇ, ਸਾਰਾ ਦਿਨ ਹੱਸਦੇ ਨੇ, ਖੁਸ਼ ਰਹਿੰਦੇ ਨੇ। ਇਹਨਾਂ ਦਾ ਚਿਹਰਾ ਦੱਸਦਾ ਕਿ ਘਰੋਂ ਖੁਸ਼ ਨੇ, ਪਰ ਫਿਰ ਵੀ ਚਾਰ ਚਾਰ ਘੰਟੇ ਮੁਫਤ ਵਿੱਚ ਕੰਮ ਕਰਦੇ ਨੇ, ਸੇਵਾ ਕਰਦੇ ਨੇ। ਇਹਨਾਂ ਦਾ ਕੀ ਰਾਜ ਹੈ? ਉਹ ਰੋਜ਼ ਵੇਖਣ ਲੱਗ ਪਿਆ। ਉਹਨੇ ਵੇਖਿਆ ਜਿੱਥੇ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ ਨਾ ਪਰਕਰਮਾ ਵਿੱਚ, ਜਦੋਂ ਤੁਸੀਂ ਸ਼੍ਰੀ amritsar ਸਾਹਿਬ ਸਰੋਵਰ ਦੀ ਪਰਕਰਮਾ ਕਰੋਗੇ, ਤਿੰਨ ਵੇਰੀਆਂ ਮਿਲਣਗੀਆਂ ਤੁਹਾਨੂੰ। ਇੱਕ ਚੜ੍ਹਦੇ ਵੱਲ ਦੇ ਪਾਸੇ ਵੇਰੀ ਹੈ, ਉਹਨੂੰ ਕਹਿੰਦੇ ਨੇ ਵੇਰ ਬਾਬਾ ਬੁੱਢਾ ਸਾਹਿਬ। ਉੱਥੇ ਬਾਬਾ ਬੁੱਢਾ ਸਾਹਿਬ ਬਹਿ ਕੇ ਸੇਵਾ ਕਰਾਉਂਦੇ ਨੇ। ਇੱਕ ਵੇਰੀ ਜਦੋਂ ਤੁਸੀਂ ਘੁੰਮੋਗੇ ਲਹਿੰਦੇ ਵੱਲ ਨੂੰ, ਉਹ ਵੇਰੀ ਦਾ ਨਾਮ ਹੈ ਦੁੱਖ ਭੰਜਨੀ ਵੇਰ। ਇੱਕ ਵੇਰ ਜਦੋਂ ਤੁਸੀਂ ਸੱਚਖੰਡ ਸ਼੍ਰੀ harmandirsahib ਦਰਸ਼ਨ ਕਰਕੇ ਵਾਪਸ ਆਉਂਦੇ ਹੋ, ਜਿੱਥੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਛਕਣ ਵਾਸਤੇ, ਉਹ ਜਿਹੜੀ ਵੇਰੀ ਹੈ, ਉਸ ਵੇਰੀ ਦਾ ਨਾਮ ਹੈ ਲਾਚੀ ਵੇਰੀ। ਉੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਹੁਣ ਉਹ ਨੂਰਾ ਮੁਸਲਮਾਨ ਕੀ ਵੇਖਦਾ ਹੈ, ਜਿੱਥੇ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ, ਉੱਥੇ ਦਿਹਾੜੀਦਾਰਾਂ ਦੀ ਲਾਈਨ ਲੱਗਦੀ ਹੈ, ਸ਼ਾਮਾਂ ਨੂੰ ਉਹਨਾਂ ਨੂੰ ਪੈਸੇ ਵੰਡੇ ਜਾਂਦੇ ਨੇ, ਇੱਕ ਇੱਕ ਦੋ ਦੋ ਪੈਸੇ ਜੋ ਉਹਨਾਂ ਦਾ ਬਣਦਾ ਉਹਨਾਂ ਨੂੰ ਰਜਤਪਣ ਵੰਡ ਦਿੱਤੇ ਜਾਂਦੇ। ਜਿਹੜੇ ਸਿੱਖ ਦੋ ਦੋ ਚਾਰ ਚਾਰ ਘੰਟੇ ਮੁਫਤ ਵਿੱਚ ਸੇਵਾ ਕਰਦੇ, ਉਹ ਕੀ ਕਰਦੇ ਨੇ, ਜਿੱਥੇ ਲਾਚੀ ਵੇਰੀ ਹੈ ਉੱਥੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਬਹਿੰਦੇ ਨੇ। ਉਹ ਜਗ੍ਹਾ ਤੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਬੇਰੀ ਦੇ ਥੱਲੇ। ਉੱਥੇ ਗੁਰੂ ਰਾਮਦਾਸ ਮਹਾਰਾਜ ਸਾਰੇ ਸਿੱਖਾਂ ਨੂੰ ਪ੍ਰਸ਼ਾਦ ਤੇ ਪਿਆਰ ਦਿੰਦੇ ਨੇ। ਮਨ ਚ ਆਇਆ ਗੁਰੂ ਰਾਮਦਾਸ ਮਹਾਰਾਜ ਤੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ, ਸ਼ਾਇਦ ਤਾਈਓ ਖੁਸ਼ ਰਹਿੰਦੇ ਨੇ। ਹੋਵੇ ਨਾ ਇੱਕ ਦਿਨ ਮੈਂ ਦਿਹਾੜੀ ਛੱਡ ਦਵਾਂ, ਇੱਕ ਦਿਨ ਮੈਂ ਦਿਹਾੜੀ ਦੇ ਪੈਸੇ ਨਹੀਂ ਲੈਣੇ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਪਿਆਰ ਲੈਣਾ। ਅੱਜ ਇਹ ਨੂਰੇ ਮੁਸਲਮਾਨ ਨੇ ਕੀ ਕੀਤਾ, ਦਿਹਾੜੀ ਲਾਈ, ਸ਼ਾਮਾਂ ਪਈਆਂ, ਇਹਨੇ ਹੱਥ ਮੂੰਹ ਧੋਤਾ, ਸਿੱਧਾ ਜਾ ਕੇ ਲਾਚੀ ਵੇਰੀ ਕੋਲ ਲਾਈਨ ਵਿੱਚ ਖਲੋ ਗਿਆ। ਜਦੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਇਹਨੂੰ ਪ੍ਰਸ਼ਾਦ ਦੇਣ ਲੱਗੇ, ਪਾਤਸ਼ਾਹ ਰੁਕ ਕੇ ਪੁੱਛਦੇ ਵੀ ਤੂੰ ਤੇ ਦਿਹਾੜੀ ਤੇ ਨਹੀਂ ਲੱਗਾ ਹੋਇਆ? ਉਹਨੇ ਹੱਥ ਜੋੜ ਕੇ ਨੂਰੇ ਮੁਸਲਮਾਨ ਨੇ ਕਿਹਾ, ਜੀ ਮੈਂ ਦਿਹਾੜੀ ਤੇ ਲੱਗਾ। ਵੀ ਜੇ ਦਿਹਾੜੀ ਤੇ ਲੱਗਾ, ਪੈਸੇ ਉੱਧਰ ਬਾਬਾ ਬੁੱਢਾ ਸਾਹਿਬ ਵੰਡਦੇ ਨੇ। ਕਹਿੰਦਾ ਜੀ ਅੱਜ ਪੈਸੇ ਨਹੀਂ ਉਹ ਲੈਣੇ। ਮਹਾਰਾਜ ਪੁੱਛਦੇ ਕਿਉਂ? ਕਹਿਣ ਲੱਗਾ ਜੀ ਅੱਜ ਮੈਂ ਤੁਹਾਡਾ ਪਿਆਰ ਲੈ ਕੇ ਜਾਣਾ, ਅੱਜ ਮੈਨੂੰ ਪ੍ਰਸ਼ਾਦ ਹੀ ਦੇ ਦਿਓ, ਅੱਜ ਮੈਂ ਪੈਸੇ ਨਹੀਂ ਲੈਣੇ। ਮਹਾਰਾਜ ਮੈਂ ਰੋਜ਼ ਪੈਸੇ ਲੈ ਕੇ ਜਾਂਦਾ, ਕਿੰਨੇ ਸਾਲਾਂ ਤੋਂ ਮੈਂ ਮਿਹਨਤ ਕਰ ਕਰਕੇ ਘਰ ਬਣਾਇਆ, ਬੱਚੇ ਪਾਲੇ, ਮੇਰੇ ਘਰ ਵਿੱਚੋਂ ਕੱਲ ਕਲੇਸ਼, ਦਲਿੱਦਰ, ਗਰੀਬੀ ਕੁਝ ਵੀ ਖਤਮ ਨਹੀਂ ਹੋਇਆ।
ਪਾਤਸ਼ਾਹ ਮੇਰੇ ਅੱਠ ਦਸ ਜਿਹੜੇ ਬੱਚੇ ਨੇ ਨਾ, ਘਰ ਵਿੱਚ ਕੱਲ ਕਲੇਸ਼ ਰਹਿੰਦਾ, ਬੱਚੇ ਜਵਾਨ ਹੋ ਗਏ ਨੇ, ਕੋਈ ਕੰਮ ਨਹੀਂ ਕਰਦੇ, ਕੱਲ ਕਲੇਸ਼ ਰਹਿੰਦਾ, ਬੁੱਢਾ ਹੋ ਚੱਲਿਆ ਮੈਂ ਕੰਮ ਕਰ ਕਰਕੇ, ਘਰ ਦੇ ਕਲੇਸ਼ ਨਹੀਂ ਖਤਮ ਹੋਏ। ਅੱਜ ਮੈਂ ਤੁਹਾਡਾ ਪ੍ਰਸ਼ਾਦ ਤੇ ਪਿਆਰ ਲੈ ਕੇ ਜਾਣਾ, ਮੇਰੇ ਘਰ ਚੋਂ ਦਲਿੱਦਰ ਮੁਕਾ ਦਿਓ, ਗਰੀਬੀ ਮੁਕਾ ਦਿਓ, ਮੇਰੇ ਘਰ ਵਿੱਚੋਂ ਦਲਿੱਦਰ, ਗਰੀਬੀ, ਕੱਲ ਕਲੇਸ਼ ਮਿਟ ਜਾਏ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬਹੁਤ ਖੁਸ਼ ਹੋਏ। ਪਾਤਸ਼ਾਹ ਦਇਆ ਵਿੱਚ ਆਏ ਤੇ ਕਿਰਪਾ ਪਤਾ ਕੀ ਕੀਤੀ? ਉਹਦੇ ਹੱਥ 'ਚ ਪ੍ਰਸ਼ਾਦ ਰੱਖਦਿਆਂ ਕਿਹਾ, ਜਾ ਨੂਰਿਆ, ਤੇਰੇ ਇੱਕ ਦਿਨ ਦੀ ਸੇਵਾ ਪ੍ਰਵਾਨ ਹੋਈ, ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੋਈ, ਜਾ ਤੇਰੇ ਘਰ ਵਿੱਚੋਂ ਦਲਿੱਦਰ, ਕੱਲ ਕਲੇਸ਼, ਗਰੀਬੀ ਖਤਮ ਹੋਈ। ਤੇ ਉਹਦੀਆਂ ਅੱਖਾਂ ਭਰ ਆਈਆਂ। ਪਾਤਸ਼ਾਹ ਨੇ ਫਿਰ ਬਚਨ ਕਹੇ, ਕਹਿੰਦੇ ਵਕਤ ਆਏਗਾ ਕਦੇ, ਇੱਕ ਦਿਨ ਦੀ ਸੇਵਾ ਤੇਰੀ ਪ੍ਰਵਾਨ ਹੋ ਗਈ ਹੈ, ਕਦੇ ਤੂੰ ਰਾਜ ਵੀ ਭੋਗੇਂਗਾ ਦੁਨੀਆ ਵਿੱਚ। ਸਾਰੇ ਸਿੱਖ ਹੈਰਾਨ ਹੋ ਗਏ, ਅੱਜ ਪਾਤਸ਼ਾਹ ਇੰਨੇ ਦਇਆ ਵਿੱਚ ਆਏ, ਇੱਕੋ ਦਿਹਾੜੀ ਦੇ ਬਦਲੇ ਇੰਨਾ ਕੁਝ ਦੇ ਰਹੇ, ਇੱਕੋ ਦੇ। ਕਿਉਂ? ਉਹਦੀ ਭਾਵਨਾ, ਉਹਦਾ ਵਿਸ਼ਵਾਸ, ਉਹਦਾ ਪ੍ਰੇਮ।